ਆਪਣਾ?
ਮੈਂ ਕਰਮਜੀਤ ਸਿੰਘ ਧੂਰੀ।
ਹਾਂਜੀ, ਆਲ ਇੰਡੀਆ ਮਜ਼ਦੂਰ ਪਾਰਟੀ ਵੱਲੋਂ ਜਿਹੜੀ ਇਹ ਮੀਟਿੰਗ ਸੱਦੀ ਗਈ ਆ, ਕੀ ਕਾਰਨ ਹੈ?
ਹਾਂਜੀ ਹਾਂਜੀ। ਇਹ ਜੀ ਜੋ ਮੰਨ ਲਾ ਮਾਨ ਸਰਕਾਰ ਨੇ ਵਾਅਦੇ ਕੀਤੇ ਸੀ ਆਪਣੇ ਲੋਕਾਂ ਨਾਲ, ਉਹਨਾਂ ਦੇ ਮੰਨ ਲਾ ਵਾਅਦੇ ਦਿਵਾਉਣ ਦੇ ਲਈ, ਬਾਕੀ ਹੋਰ ਜਿਹੜੇ ਮੁੱਦੇ ਆ ਸਾਡੇ, ਉਹਨਾਂ ਦੇ ਜਿਹੜੇ ਹੱਕਾਂ ਨੂੰ ਦਿਵਾਉਣ ਦੇ ਲਈ ਅਸੀਂ ਮੀਟਿੰਗ ਕੀਤੀ ਗਈ ਸੀ। ਜੋ ਗਰੀਬਾਂ ਨਾਲ ਧੱਕੇ ਹੋ ਰਹੇ ਨੇ, ਧੱਕੇਸ਼ਾਹੀਆਂ ਗਰੀਬਾਂ ਨਾਲ ਹੋ ਰਹੇ ਆ, ਧੀਆਂ ਭੈਣਾਂ ਦੇ ਨਾਲ ਹੋ ਰਹੇ ਆ, ਕਤਲੇਆਮ ਹੋ ਰਹੇ ਨੇ, ਨਸ਼ਾ ਪੱਤਾ ਮੰਨ ਲਾ ਵੱਧ ਰਿਹਾ, ਇਹਨਾਂ ਚੀਜ਼ਾਂ ਨੂੰ ਅਸੀਂ ਰੋਕਣ ਦੇ ਲਈ ਅਸੀਂ ਅੱਜ ਮੀਟਿੰਗ ਕੀਤੀ ਗਈ ਸੀ ਕਿ ਜੋ ਮਾਨ ਸਰਕਾਰ ਆ, ਮਾਨ ਸਰਕਾਰ ਤੱਕ ਇਹ ਸਾਡਾ ਜਿਹੜਾ ਕਿ ਮੁੱਦਾ ਪਹੁੰਚੇ ਅਤੇ ਮਾਨ ਸਰਕਾਰ ਇਸ 'ਤੇ ਅਮਲ ਕਰੇ ਅਤੇ ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰੇ। ਸਾਡੀਆਂ ਮੰਨ ਕੇ ਜਿਹੜੀਆਂ ਬੇਨਤੀਆਂ ਹੋਰ ਹੈ, ਜਿਵੇਂ ਕੋਈ ਮੈਡੀਕਲ ਸਹੂਲਤਾਂ, ਇਹ ਵੀ ਮੰਨ ਲਾ ਹਰ ਇੱਕ ਵਰਗ ਨੂੰ ਮੈਡੀਕਲ ਸਹੂਲਤ ਮਿਲਣੀ ਚਾਹੀਦੀ ਆ। ਹਰ ਇੱਕ ਪਿੰਡ ਦੇ ਵਿੱਚ ਐਂਬੂਲੈਂਸ ਮਿਲਣੀ ਚਾਹੀਦੀ ਆ। ਉਸ ਤੋਂ ਬਾਅਦ ਬਿਜਲੀ 'ਤੇ ਜਿਹੜਾ ਕੋਈ ਸਮੱਸਿਆ ਗੀ, ਪਾਣੀ ਦੀ ਸਮੱਸਿਆ, ਗਰੀਬ ਜੋ ਗਰੀਬਾਂ ਦੇ ਘਰਾਂ ਦੇ ਵਿੱਚ ਮੰਨ ਲਾ ਟੂਟੀਆਂ ਨਹੀਂ ਲੱਗੀਆਂ, ਕਨੈਕਸ਼ਨ ਨਹੀਂ ਲੱਗੇ, ਜਾਂ ਕਿਸੇ ਪਿੰਡ 'ਚ ਕੋਈ ਵਾਟਰ ਵਰਕਸ ਨਹੀਂ ਬਣਿਆ ਹੋਇਆ, ਉਹਨਾਂ ਵਾਟਰ ਵਰਕਸ ਲਾਏ ਜਾਣ, ਨਵੇਂ ਵਾਟਰ ਵਰਕਸ ਲਾਏ ਜਾਣ ਅਤੇ ਵੱਧ ਤੋਂ ਵੱਧ ਕਨੈਕਸ਼ਨ ਕੀਤੇ ਜਾਣ। ਉਸ ਤੋਂ ਬਾਅਦ ਜਿਹੜੀ ਕਿ ਗਰੀਬ ਪਰਿਵਾਰ ਦੀਆਂ ਧੀਆਂ ਭੈਣਾਂ ਗੀਆਂ, ਧੀਆਂ ਭੈਣਾਂ ਦੀ ਇੱਜ਼ਤਾਂ ਨਾਲ ਖੇਡਿਆ ਜਾਂਦਾ, ਉਹ ਚੀਜ਼ਾਂ ਰੋਕੀਆਂ ਜਾਣ। ਜਿਹੜਾ ਕੋਈ ਇਹੋ ਜਿਹੀ ਹਰਕਤ ਕਰਦਾ, ਉਹਨੂੰ ਸਿੱਧੀ ਫਾਂਸੀ ਸਜ਼ਾ ਦਿੱਤੀ ਜਾਇਆ ਕਰੇ। ਜੇ ਕੋਈ ਨਸ਼ਾ ਪੱਤਾ ਕਰਦਾ, ਨਸ਼ਾ ਪੱਤਾ ਕਰਕੇ ਕੋਈ ਆਪਣਾ ਆਪਦਾ ਘਰ ਉਜਾੜ ਮੰਨ ਲਾ ਖਰਾਬ ਕਰ ਲੈਂਦਾ, ਜਾਂ ਕਿਸੇ ਮਗਰ ਲੱਗ ਕੇ ਆਪਦੇ ਘਰ ਵਾਲੀ ਨੂੰ ਕੁੱਟ ਕੇ ਘਰੋਂ ਭੇਜ ਦਿੰਦਾ, ਤਾਂ ਉਹਦੇ ਵੀ ਘਰ ਮੰਨ ਲਾ ਉਹ ਨਸ਼ੇ ਪੱਤੇ ਛੁਡਾਏ ਜਾਣ, ਤਾਂ ਉਹ ਆਪੋ ਆਪਣੇ ਘਰੇ ਦੋਨੇ ਜੀਅ ਖੁਸ਼ੀ ਖੁਸ਼ੀ ਚਾਈਂ ਚਾਈਂ ਹੱਸੇ ਖੇਡੇ ਕਰਨ ਅਤੇ ਜਵਾਕਾਂ 'ਚ ਬੈਠੇ ਕਰਨ। ਉਹ ਵੀ ਅਸੀਂ ਘਰ ਵਸਾ ਰਹੇ ਹਾਂ ਲੋਕਾਂ ਦੇ। ਸਾਡੀਆਂ ਬਸ ਇਹੀ ਸਰਕਾਰ ਨੂੰ ਬੇਨਤੀਆਂ, ਇੱਕ ਤਾਂ ਮੈਡੀਕਲ ਸਹੂਲਤ ਫਰੀ ਕਰੇ, ਇੱਕ ਗਰੀਬਾਂ ਨਾਲ ਜਿਹੜੇ ਖਿਲਵਾੜ ਹੋ ਰਿਹਾ ਉਹਨਾਂ ਨੂੰ ਮੰਨ ਲਾ ਕੰਟਰੋਲ ਕਰੇ, ਇੱਕ ਜਿਹੜੇ ਕਿ ਮੰਨ ਕੇ ਚਲੋ ਜਿਵੇਂ ਹੁਣ ਕਤਲੇਆਮ ਹੋ ਰਿਹਾ ਉਹਨਾਂ 'ਤੇ ਵੀ ਕੰਟਰੋਲ ਕਰੇ, ਇੱਕ ਜਿਹੜੀਆਂ ਚੋਰੀਆਂ ਹੋ ਰਹੀਆਂ ਵੱਧ ਤੋਂ ਵੱਧ ਚੋਰੀਆਂ ਡਾਕੇ, ਜਿਵੇਂ ਕੋਈ ਕਿਸੇ ਦੀ ਲੇਡੀ ਚੈਨੀ ਖੋਹ ਕੇ ਲੈ ਗਿਆ, ਕਿਸੇ ਦਾ ਕੋਈ ਪਰਸ ਖੋਹ ਕੇ ਲੈ ਗਏ, ਕੋਈ ਮੋਬਾਇਲ ਖੋਹ ਕੇ ਲੈ ਗਿਆ, ਉਹਨਾਂ 'ਤੇ ਵੀ ਨੱਥ ਪਈ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਕੋਈ ਨਹੀਂ, ਵੀਡੀਓ ਬਣਨੀ ਕਰਦੇ ਕੋਈ। ਮੈਂ ਆਪਣੇ ਆਲ ਇੰਡੀਆ ਮਜ਼ਦੂਰ ਪਾਰਟੀ ਦੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਅੱਗੇ ਤੋਂ ਜੋ ਵੀ ਪ੍ਰੋਗਰਾਮ ਹੋਵੇ, ਟਾਈਮ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਕਿ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ। ਸਰਦੀ ਹੋਵੇ ਚਾਹੇ ਗਰਮੀ, ਆਪਾਂ ਨੇ ਆਪਣੇ ਮਿਸ਼ਨ ਵਿੱਚ ਮਸਤ ਰਹਿਣਾ ਤੇ ਵੱਧ ਚੜ੍ਹ ਕੇ ਲੋਕਾਂ ਦੇ ਕੰਮ ਕਰਾਓ। ਜੋ ਵੀ ਕੰਮ ਕੋਈ ਅੜਦਾ ਵਾ ਤੇ ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਆ, ਪਾਰਟੀ ਸਾਰੀ ਤੁਹਾਡੇ ਨਾਲ ਆ। ਫਿਰ ਵੀ ਜੇ ਲੋੜ ਪਵੇ ਤਾਂ ਉੱਚੇ ਨੀਵੇਂ ਜਾਣ ਲਈ ਅਸੀਂ ਕਿਸੇ ਗੱਲੋਂ ਝਿਜਕਦੇ ਨਹੀਂ, ਨਾ ਝਿਜਕਾਂਗੇ। ਸੋ ਦੂਜੀਆਂ ਪਾਰਟੀਆਂ ਦੇ ਨਾਲੋਂ ਤੁਹਾਨੂੰ ਵੱਧ ਕੰਮ ਕਰਨਾ ਚਾਹੀਦਾ ਤੇ ਤਾਂ ਕਿ ਸਮਾਜ ਜਿਹੜਾ ਵਾ ਤੁਹਾਡੇ ਨਾਲ ਜੁੜ ਸਕੇ। ਪਾਰਟੀਆਂ ਦੂਸਰੀਆਂ ਵੀ ਆਪੋ ਆਪਣੀ ਥਾਂ ਜ਼ੋਰ ਲਾਉਂਦੀਆਂ, ਪਰ ਉਸ ਦੇ ਨਾਲ ਨਾਲ ਤੁਹਾਨੂੰ ਆਪਣੀ ਤਾਕਤ ਜਿਹੜੀ ਆ ਅਜਮਾਉਣੀ ਚਾਹੀਦੀ ਆ। ਪੰਜਾਬ ਸਰਕਾਰ ਨੂੰ ਜੋ ਵਾਅਦਾ ਕੀਤਾ ਵਾ ਇੱਕ ਇੱਕ ਹਜ਼ਾਰ ਰੁਪਏ ਦੇਣ ਦਾ, ਉਹ ਸਭ ਬੀਬੀਆਂ ਨੂੰ, ਮਾਂ, ਧੀ, ਭੈਣ ਨੂੰ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ ਵਾ। ਬੁਢਾਪਾ ਪੈਨਸ਼ਨਾਂ ਵੀ ਉਹ ਜਿਹੜੀ ਆ ਪੰਦਰਾਂ ਸੌ ਤੋਂ ਢਾਈ ਹਜ਼ਾਰ ਕਰਨੀ ਚਾਹੀਦੀ ਆ। ਸੋ ਹੋਰ ਵੀ ਜਿਹੜੇ ਵਾਅਦੇ ਕੀਤੇ ਆ, ਉਹ ਪੰਜਾਬ ਸਰਕਾਰ ਨੂੰ ਦੇਣੇ ਚਾਹੀਦੇ ਆ, ਤਾਂ ਕਿ ਇਹ ਲੋਕ ਜਿਹੜੇ ਆ ਇਹ ਪੰਜਾਬ ਸਰਕਾਰ ਦੀ ਗੱਲ ਮੰਨਣ ਲਈ ਤਿਆਰ ਹੋ ਜਾਣ। ਵਰਨਾ ਜੇ ਇਹ ਸਰਕਾਰ ਨਹੀਂ ਇਹ ਗੱਲਾਂ ਮੰਨਦੀ ਤੇ ਫਿਰ ਸਾਨੂੰ ਮਜਬੂਰਨ ਆਪਣਾ ਸੰਗਠਨ ਕਰਕੇ ਤੇ ਫਿਰ ਧਰਨੇ ਪ੍ਰਦਰਸ਼ਨ ਕਰਨੇ ਪੈਣਗੇ, ਤੇ ਫਿਰ ਸਰਕਾਰ ਮੰਨੀ ਤੇ ਫਿਰ ਕੀ ਮੰਨੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚ ਜਾਵੇ ਤੇ ਇਹ ਇਹਨਾਂ ਗਰੀਬਾਂ ਮਜ਼ਦੂਰਾਂ ਦੇ ਜੋ ਕੀਤੇ ਵਾਅਦੇ ਆ, ਉਹ ਪੂਰੇ ਕੀਤੇ ਜਾਣ। ਸੋ ਇੰਨੀਆਂ ਗੱਲਾਂ ਦੇ ਨਾਲ ਹੀ ਆਲ ਇੰਡੀਆ ਮਜ਼ਦੂਰ ਪਾਰਟੀ ਜਿੰਦਾਬਾਦ, ਜਿੰਦਾਬਾਦ।
ਬਿਲਕੁਲ।
ਆਲ ਇੰਡੀਆ ਮਜ਼ਦੂਰ ਪਾਰਟੀ ਜਿੰਦਾਬਾਦ, ਜਿੰਦਾਬਾਦ।
ਆਲ ਇੰਡੀਆ ਮਜ਼ਦੂਰ ਪਾਰਟੀ।
ਆਲ ਇੰਡੀਆ ਮਜ਼ਦੂਰ ਪਾਰਟੀ ਜਿੰਦਾਬਾਦ, ਜਿੰਦਾਬਾਦ। ਆਲ ਇੰਡੀਆ ਮਜ਼ਦੂਰ ਪਾਰਟੀ ਰੰਗਰੇਟਾ ਜਿੰਦਾਬਾਦ। ਆਲ ਇੰਡੀਆ ਮਜ਼ਦੂਰ ਪਾਰਟੀ ਰੰਗਰੇਟਾ ਜਿੰਦਾਬਾਦ, ਜਿੰਦਾਬਾਦ।